ਬੱਦਲ ਦੇਖ ਲੈ ਕਿੰਨੇ ਹੋਏ ਹੋਏ ਨੇ ਅੱਜ, ਹਨਾ?
ਸਟਾਰਟ ਕਰਦਾ ਪਹਿਲਾਂ, ਚਾਲੂ ਕਰਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਕਿੱਦਾਂ ਸਾਰੇ? ਹੋਰ ਸੁਣਾਓ, ਕੀ ਕਰੀ ਜਾਂਦੇ ਸੀ? ਸਭ ਠੀਕ ਠਾਕ ਹੋ? ਇਹ ਤਾਂ ਨਹੀਂ ਮੈਨੂੰ ਸਮਝ ਲੱਗਿਆ ਸਾਡੀ ਕੁੜੀ ਦਾ, ਕਿਹੜੇ ਟਾਈਮ ਦੇ ਕੰਮ ਨੇ ਇਹਦੇ ਜਿਹੜੇ ਮੁੱਕਦੇ ਨਹੀਂ ਹੈਗੇ। ਆਹ ਹੁਣ ਆਹ ਕਿਹੜੇ ਟਾਈਮ ਦੀ ਸਫਾਈ ਹੈ, ਮਾੜਾ ਜਿਹਾ ਸਮਝਾ ਦੇਗਾ ਮੈਨੂੰ ਵੀ?
ਆਪਦਾ ਘਰ ਜਦੋਂ ਮਰਜ਼ੀ ਕਰ ਲਓ ਸਫਾਈ। ਇਹ ਤੇ ਉਦਣ ਜਿੱਦਣ ਹਨੇਰੀ ਨਹੀਂ ਪਈ ਹੈਗੀ, ਉਦਣ ਇੱਥੇ ਉਹ ਦਾਗ ਜਿਹੇ ਪੈ ਗਏ ਬਾਹਰਲੇ ਸ਼ੀਸ਼ੇ ਤੇ।
ਹਾਂ। ਲੈ ਦੱਸ।
ਤੇ ਉਹ ਤਾਂ ਮੈਂ ਕੌਲੀ ਨਾਲ ਸਾਫ਼ ਕਰਤਾ ਸੀ, ਪਰ ਸਾਫ਼ ਹੋ ਜਿਹਾ ਨਹੀਂ ਹੋਇਆ।
ਉਹ ਦਾਗ ਤੈਨੂੰ ਅੱਜ ਦੇ ਕਹਿੰਦਾ?
ਕੱਪੜਾ ਵੀ ਮੈਂ ਜਿੱਦਣ ਬਿਜਲੀ ਲਸ਼ਕਦੀ ਸੀ ਨਾ, ਸੀ ਬਾਹਰ ਲਸ਼ਕੋਰ ਜੀ ਨਹੀਂ ਪੈਣਾ, ਮੈਨੂੰ ਤਾਂ ਡਰ ਲੱਗਣਾ ਉਹ ਆ ਹੁਣ ਸਾਫ਼ ਨਹੀਂ ਹੈਗਾ, ਦੇਖੋ ਮੂੰਹ ਵੀ ਨਾ।
ਇਹ ਕੌਲੀ ਹਾਂ। ਦੱਸਿਓ ਮਾੜਾ ਜਿਹਾ, ਐ ਸਾਫ਼?
ਪਰ ਇੱਕ ਗੱਲ ਜ਼ਰੂਰ ਆ, ਹਨਾ, ਜਿਹੜਾ ਮਰਜ਼ੀ ਸ਼ੀਸ਼ਾ ਦੇਖ ਲਿਓ, ਉਹਦੇ ਉੱਤੇ ਮੇਰੀ ਬਿੰਦੀ ਲਾਈ ਹੋਈ ਆ। ਅੰਦਰਲਾ ਵਾਸ਼ ਬੇਸਿਨ ਵਾਲਾ ਆ, ਬਾਹਰਲਾ।
ਜਿਹੜਾ ਮਰਜ਼ੀ ਸ਼ੀਸ਼ਾ ਚੈੱਕ ਕਰ ਲਓ, ਸਾਰੇ ਦੇ ਬਿੰਦੀਆਂ ਲੱਗੀਆਂ ਹੋਈਆਂ।
ਡਰੈਸਿੰਗ ਟੇਬਲ।
ਸਾਰਿਆਂ ਤੇ ਬਿੰਦੀਆਂ ਬਿੰਦੀਆਂ ਨੇ।
ਸਾਰਿਆਂ ਤੇ ਬਿੰਦੀਆਂ ਨੇ।
ਮੈਨੂੰ ਲੱਗਦਾ 18 ਸ਼ੀਸ਼ੇ ਨੇ ਸਾਡੇ, 18 ਦੇ ਉੱਪਰ ਦੋ ਦੋ ਲਾ ਲਓ ਵੀ ਹਾਂ।
ਦੋ ਦੋ, ਚਾਰ ਚਾਰ, ਪੰਜ ਪੰਜ ਹੈਗੇ।
36 36 ਬਿੰਦੀਆਂ ਲੱਗੀਆਂ ਹੋਈਆਂ ਨੇ ਸ਼ੀਸ਼ਿਆਂ ਦੇ ਉੱਪਰ।
36 ਲੈ, ਪੱਤਾ ਹੀ ਆ ਫਿਰ ਤਾਂ ਇੱਕ ਗੱਲ ਹੁੰਦਾ।
ਆਹੋ, ਪੱਤਾ ਹੀ ਹੈ, ਕਿਉਂ ਘੱਟ ਆ?
ਦੁਪਹਿਰੇ ਵੀ ਇੱਥੇ ਨਾ ਉਹ ਜਿਵੇਂ ਲਸ਼ਕੋਰ ਪੈਂਦੀ ਹੈ ਤੇ ਧੁੱਪ ਨਹੀਂ ਆ ਜਾਂਦੀ, ਤੇ ਤਾਂ ਕਰਕੇ ਆ ਕੱਪੜਾ ਨਾਲ ਢੱਕ ਦਿੰਦੇ ਆ ਦਿਨੇ ਵੀ। ਤੇ ਜਦੋਂ ਬਿਜਲੀ ਲਸ਼ਕਦੀ ਆ ਉਦੋਂ ਵੀ
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਜਦੋਂ ਦੇਖਦੇ ਆ ਨਾ ਵੀ ਹਾਂ ਹੁਣ ਹਿਸਾਬ ਜਿਹਾ ਗੱਲ, ਕੱਪੜਾ ਇਹ ਚੱਕ ਕੇ ਜਦ ਦਾਲੇ ਹੋ ਜਾਂਦੀ ਆ, ਜਾਂ ਇਹਦੇ ਦਾਲੇ ਹੋ ਜੂਗੀ, ਜਾਂ ਅੰਦਰ ਗੈਸ ਦੇ ਦਾਲੇ ਹੋ ਜੂ, ਜਾਂ ਫਰਿੱਜ ਦੇ ਦਾਲੇ ਹੋ ਜੂ, ਜਾਂ ਜਿਹਨੇ ਆਇਆ ਰਹਿ ਜੂ ਬਸ।
ਸਫਾਈ ਹੋ ਜਾਂਦੀ ਹੈ ਪੂਰੀ। ਜਦੋਂ ਜਦੋਂ ਘਰ ਤਾਂ ਆਪਦਾ ਹੀ ਆ, ਜਦੋਂ ਜੀ ਕਰੇ ਸਫਾਈ ਕਰ ਦਿੰਦੀ ਆ ਮੈਂ।
ਉਹ ਜਵਾਕਾਂ ਵਾਲੀ
ਕਹਿਣਾ ਤਾਂ ਨਹੀਂ ਪੈਂਦਾ ਵੀ ਭਾਈ ਗੰਦ ਪਿਆ ਹੋਇਆ ਘਰੇ।
ਪਿਚਕਾਰੀ ਵੀ ਲੈ ਆਣੀ ਆ, ਨਾਲੇ ਪਾਣੀ ਮਾਰ ਦਿਆ ਕਰਨਾ ਇਹਨੇ, ਬਾਅਦ ਚ ਕੱਪੜਾ।
ਉਹ ਨਾ ਆਪਣੇ ਉੱਪਰ ਹਨਾ, ਆਪਣੇ ਉੱਪਰ ਨੇੜੇ ਸਾਰੀ ਜਗ੍ਹਾ ਤੇ ਮੈਨੂੰ ਲੱਗਦਾ ਨਾ ਹਰੇਕ ਜਗ੍ਹਾ ਤੇ ਹੀ, ਹਰੇਕ ਜਗ੍ਹਾ ਤੇ ਹੀ ਮੈਨੂੰ ਲੱਗਦਾ ਨਾ ਹਰੇਕ ਜਗ੍ਹਾ ਤੇ ਹਨੇਰੀ ਤਾਂ ਤਿੰਨ ਦਿਨ ਆਈ ਹੋਈ ਨਾ ਆਈ ਆ ਹਨਾ।
ਹੂੰ ਹੂੰ ਉਹ ਤਾਂ ਆਈ ਆ।
ਉਹ ਹਨੇਰੀ ਤੇ ਉੱਪਰੋਂ ਵੀ ਸਾਰਾ ਖਰਾਬ ਹੋਇਆ ਪਿਆ ਸੀ। ਉੱਥੇ ਇੰਨਾ ਸਾਰਾ ਕੂੜਾ ਇਕੱਠਾ ਕਰਨਾ ਚੱਕਣ ਵਾਲਾ ਹੋਇਆ ਪਿਆ।
ਹੂੰ
ਮੈਂ ਇਕੱਠਾ ਕਰਕੇ ਝਾੜੂ ਲਾ ਕੇ ਇਕੱਠਾ ਕੀਤਾ ਪਿਆ, ਪਰ ਚੱਕਿਆ ਨਹੀਂ ਹੈਗਾ। ਮੈਂ ਲੱਗਾ ਨਹੀਂ ਚੱਕ ਦਿੰਦੇ ਆ, ਲਿਫਾਫੇ 'ਚ ਪਾ ਲੈਂਦੇ ਆ, ਚਲੋ ਸਾਫ਼ ਹੋ ਜਾਵੇ।
ਚੱਲ ਆ ਜਾ, ਉਹ ਵੀ ਚੱਕਦੀ ਫਿਰ। ਚੱਲ ਯਾਰ, ਚੱਕਦੀ ਫਿਰ, ਉਹਦਾ ਕੰਮ ਨਿਬੇੜਦੀ ਹੋਰ। ਚਲੋ ਦਿਖਾਉਣੇ ਆ ਤੁਹਾਨੂੰ ਅਸੀਂ ਉੱਪਰੋਂ।
ਸੁੱਖ ਨਾਲ ਜਿਹੜੇ ਅਸੀਂ ਸੁੱਖ ਨਾਲ ਇਹਨਾਂ ਨੂੰ ਛੇੜ ਹੋਣਾ ਨਾ।
ਆਹ ਕੂੜਾ ਕਹਿੰਦੀ ਤੂੰ,
ਆਹ ਉੱਥੇ ਇਕੱਠਾ ਕੀਤਾ ਹੋਇਆ।
ਲੈ ਆ ਪਾ ਲਫਾਫੇ ਜੋ ਵੀ।
ਇਹਦੇ ਆਪ ਚੱਕ ਨਹੀਂ ਲਵਾਂਗੇ, ਥੱਲੇ ਰੱਖ ਦੇ।
ਉਧਰ ਵੀ ਕੀਤੀ ਐ ਢੇਰੀ ਇੱਕ ਲਾਈ ਹੋਈ ਐ ਨਾ।
ਉਧਰ ਵੀ ਢੇਰੀ ਲਾਈ ਹੋਈ ਐ, ਮੈਂ ਕਿਹਾ ਸਾਰੀ ਹੋ ਗਈ।
ਹਾਂ, ਸਾਰਾ ਚੁੱਕਦੇ ਬਸ, ਅੱਜ ਪਤਾ ਲੱਗ ਜਾਵੇ ਵੀ ਤਿੰਦਰ ਨੇ ਸਫਾਈ ਕੀਤੀ ਐ, ਠੀਕ ਆ?
ਆਹ ਝਾੜੂ ਵਾਲੇ ਕਿੱਥੇ ਕੀਤੇ ਪਏ ਉੱਪਰ?
ਝਾੜੂ ਤਾਂ ਫਿਰ ਹੁਣ ਕਰਨੀ ਐ। ਕੀ ਕਰਨਾ? ਤੇ ਇਹ ਸਫਾਈਆਂ ਇਹ ਚੱਕ।
ਅੱਜ ਸਫਾਈ ਅਭਿਆਨ ਨਹੀਂ ਸਾਰੇ ਬਲੌਗ।
ਹਾਂ, ਆਹ ਚੱਕੋ, ਸਫਾਈ ਅਭਿਆਨ ਚੱਲ ਪਿਆ। ਉਹ ਜਾਂਦਾ ਟਰੈਕਟਰ ਕਿਸੇ ਦਾ। ਆਇਓ ਸਫਾਈ ਅਭਿਆਨ ਜੀ। ਲਓ ਜੀ, ਆ ਪੈ ਗਏ ਕੂੜੇ।
ਹੋਰ ਕੀ?
ਕੂੜੇਦਾਨ ਚ। ਮੈਨੂੰ ਐ ਪੂਰਾ ਚਮਕਦਾ ਚਾਹੀਦਾ ਫਰਸ਼।
ਨੌਕਰਾਣੀ ਹੈ ਨਾ। ਬਸ ਤੁਸੀਂ ਪੈ ਕੇ ਸਾਫ਼ ਕਰ ਦੇ, ਥੱਲੇ ਪੋਚਾ ਲਾ ਦੇ ਉਹਦੀ ਬਨੈਣ ਨਾਲ।
ਹਾਂ, ਮੈਂ ਪਤਾ ਨਹੀਂ ਕਿਹੜੀ ਗੱਲੋਂ ਚੁੱਪ ਆ।
ਕਿਹੜੀ ਗੱਲੋਂ ਚੁੱਪ ਆ?
ਪਤਾ ਹੀ ਨਹੀਂ ਕਿਹੜੀ ਗੱਲੋਂ ਚੁੱਪ ਆ, ਜੇ ਮੈਂ ਦੱਸਤਾ ਫਿਰ ਤਾਂ ਗੱਲ ਹੀ ਖਤਮ ਹੋ ਗਈ। ਇਹਦਾ ਵਿਆਹ, ਇਹ ਵਿਆਹ ਕਰਾ ਕੇ ਆ ਗਏ ਬਈ। ਜਿਹੜਾ ਉਹ ਦੇਖੋ, ਉਹ ਥੱਲੇ ਉਹ ਪੱਠੇ ਵੱਢਦਾ ਨਾ, ਪੱਠੇ ਕੁਤਰਦਾ ਐ, ਕੁਤਰਦਾ। ਸਾਡੇ ਕਹਿੰਦੇ ਨੇ ਹਰਾ ਵੱਢਦਾ ਤੇ ਇੱਧਰ ਮੁੱਲਾਂਪੁਰ ਵੱਲ ਕਹਿੰਦੇ ਨੇ ਪੱਠੇ ਕੁਤਰਦਾ। ਤੇ ਇਹਦਾ ਸੀਗਾ ਵਿਆਹ, ਵਿਆਹ ਸੀਗਾ ਯੂਪੀ ਤੇ ਉਹ ਜਾ ਆਇਆ ਏ, ਅੱਧੇ ਕੁ ਮੁੜ ਆਇਆ, ਅੱਧੇ ਕੁ ਮੈਨੂੰ ਨਹੀਂ ਪਤਾ ਹੈਗਾ ਬਾਕੀ। ਕੌਣ ਕਹਿੰਦਾ? ਮੈਂ ਕਹਿੰਦਾ। ਕਿੱਧਰ? ਉਹ ਤੇਰੀ ਮਾਂ ਨੂੰ। ਨਾ ਕਰਦਾ ਕੰਮ ਇੱਥੇ ਰੁਕ ਜਾ। ਇਹ ਦੇਖੀ ਲਗੇੜ ਕਿੰਨੀ ਸੋਹਣੀ ਆਉਂਦੀ ਆ ਪਿੱਛੇ ਨਾ ਸੁਨਹਿਰੀ। ਉਹ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ।
ਸਾਡੇ ਤਾਂ ਨਾ ਤੋਤੇ ਪੀਂਘਾਂ ਪਾ ਲੈਂਦੇ ਆ ਲਾਈਟਾਂ ਦੇ ਵਿੱਚ, ਜਿਹੜੀਆਂ ਉੱਪਰ ਲੱਗੀਆਂ।
ਆਹ ਤੁਹਾਨੂੰ ਦਿਖਾਉਣਾ, ਆਹ ਸ਼ੀਸ਼ੇ ਨੇ ਜਿੱਥੇ ਚੀਂ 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 ਹੁੰਦੀ ਆ। ਆਹ ਸ਼ੀਸ਼ੇ ਨੇ ਉਹ, ਇੱਥੇ ਆ ਕੇ ਸਵੇਰੇ ਘਟਾਰਾਂ ਲੱਗ ਜਾਂਦੀਆਂ ਨੇ, ਟਕ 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 ਟਕ। ਹਾਂ, ਇੱਥੇ ਆ ਕੇ ਮਾਰਦੇ ਨਾ ਫਰ ਫਰ ਖੰਭ ਜੇ, ਐਂ ਕਰੀ ਜਾਂਦੀਆਂ ਨੇ। ਬਾਅਦ ਚੋਂ ਇੱਥੇ ਜਾਣੀ, ਫਿਰ ਇੱਥੇ। ਬਸ ਆਹੀ ਕੁਝ ਚੱਲਦਾ ਇੱਥੇ, ਬਾਕੀ ਸਭ ਓਕੇ ਰਿਪੋਰਟ ਆ। ਆਹ ਆ ਗਈ ਜੀ।
ਸਾਡੇ ਕੋਠੇ ਉੱਤੇ ਤੋਤੇ, ਸਾਡੇ ਕੋਠੇ ਉੱਤੇ।
ਆਹੋ, ਲੈ ਕੇ ਜਾਊਂ।